ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ 60, ਮਗਰਲਾ ਕਹਿੰਦਾ ਬਾਈ 48। 48 ਇਸ ਕਰਕੇ ਕਿਹਾ ਕਿ 4 ਸਾਲ ਹੋ ਗਏ ਸਰਕਾਰ ਨੂੰ ਤੇ 48,000 ਰੁਪਇਆ ਸਾਡਾ ਬਣਦਾ ਹੈ ਸਰਕਾਰ ਦੇ ਵੱਲ, ਤੇ 5 ਸਾਲ ਹੋ ਜਾਣਗੇ ਫਿਰ 60,000 ਰੁਪਇਆ ਬਣਦਾ, ਜਿਹੜਾ 1000 ਰੁਪਇਆ ਮਹੀਨਾ ਦੇਣਾ ਸੀਗਾ ਇਸ ਬੰਦੇ ਨੇ, ਹੁਣ ਦੇਊਗਾ ਤੁਹਾਨੂੰ ਹਜ਼ਾਰ ਹਜ਼ਾਰ। ਲੈ ਲਿਓ, ਵੋਟ ਨਾ ਪਾਇਓ। ਨਹੀਂ ਉਹਨੂੰ ਕਿਹੋ ਵੀ ਸਾਡਾ 60,000 ਰੁਪਇਆ 5 ਸਾਲਾਂ ਦਾ ਦੇ ਤੇ 4 ਸਾਲਾਂ ਦਾ ਪਹਿਲਾਂ 48,000 ਰੁਪਇਆ ਦੇ, ਫੇਰ ਕੰਮ ਚਲਾਵਾਂਗੇ। ਕਿਉਂ? ਇਹ ਮੀਡੀਆ ਕੋਲੇ ਕੋਈ ਕੰਮ ਨਹੀਂ ਆ। ਇਹਨਾਂ ਨੇ ਵਿਹਲੇ ਬੰਦੇ ਪੈਸੇ ਦੇ ਦੇ ਕੇ ਆ ਟੈਲੀਫੋਨਾਂ ਤੇ ਲਾਏ ਵੇ ਆ। ਇਹ ਸਾਡੇ ਖਿਲਾਫ ਗੱਲਾਂ ਕਰ ਕਰਕੇ ਜਾਣ ਬੁੱਝ ਕੇ ਕਾਂਗਰਸ ਦੀ ਅਣਦੇਖੀ ਦਿਖਾ ਰਹੇ ਹੈ। ਲੇਕਿਨ ਕਾਂਗਰਸ ਪਾਰਟੀ ਸਾਡੀ, ਅੱਜ ਸਾਰੇ ਅਸੀਂ ਇਕੱਠੇ ਆ। ਜਿਹੜਾ ਵਿਅਕਤੀ ਔਰ ਬਾਜਵਾ ਸਾਹਿਬ ਚਲੇ ਗਏ, ਕੋਈ ਕੰਮ ਸੀਗਾ। ਹੁਣ ਯਾਰ 5 ਦਿਨ ਲਗਾਤਾਰ ਕਿਸੇ ਨੂੰ ਵਿਆਹ ਵੀ ਹੈ, ਕਿਸੇ ਨੂੰ ਭੋਗ ਵੀ ਹੈ, ਕਿਸੇ ਨੇ ਕਿਤੇ ਜਾਣਾ ਵੀ ਹੈ, ਕਿਸੇ ਦਾ ਕੋਈ ਮਿੱਤਰ ਆ ਗਿਆ ਬਾਹਰੋਂ, ਜਿਹੜਾ ਲੀਡਰ ਨਹੀਂ ਆਇਆ, ਕਹਿੰਦੇ ਅੱਜ ਉਹ ਹੈ ਨਹੀਂ, ਅੱਜ ਫਲਾਨਾ ਹੈ ਨਹੀਂ। ਕਹਿਣ ਤੋਂ ਭਾਵ ਇਹ ਮੀਡੀਆ ਦੇ ਲੋਕਾਂ ਕੋਲੇ, ਕਈ ਚੈਨਲ ਵਾਲੇ ਬਹੁਤ ਚੰਗੇ ਆ, ਛੋਟੇ ਚੈਨਲ, ਆਮ ਚੈਨਲ, ਜਿਹੜਾ ਵੱਡੇ ਚੈਨਲ ਹੈ ਉਹ ਮਾਇਆ ਲੈਂਦੇ ਆ ਮੋਦੀ ਤੋਂ ਤੇ ਦੂਜਾ ਭਗਵੰਤ ਮਾਨ ਤੋਂ। ਕਈਆਂ ਨੇ ਤਾਂ ਸਹੁੰ ਪਾ ਲਈ ਹੈ ਬਈ ਕਾਂਗਰਸ ਦੇ ਖਿਲਾਫ ਬੋਲੀ ਜਾਣਾ। ਕੋਈ ਕਹਿੰਦਾ ਇਹਨਾਂ ਦੇ ਪੰਜ ਮੁੱਖ ਮੰਤਰੀ ਦੇ ਦਾਅਵੇਦਾਰ ਹੈ। ਦੱਸੋ ਬਈ ਕਿਹਨੇ ਕਿਹਾ? ਮੈਂ ਤਾਂ ਉਮੀਦਵਾਰ ਹੈ ਨਹੀਂ ਮੁੱਖ ਮੰਤਰੀ ਦਾ, ਮੈਂ ਕਾਂਗਰਸ ਦਾ ਪ੍ਰਧਾਨ ਹੈ, ਸਭ ਤੋਂ ਵੱਡਾ ਅਹੁਦਾ ਮੇਰੇ ਕੋਲੇ ਹੈ। ਬੋਲੋ ਬਈ, ਮੈਂ ਤਾਂ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ, ਪਰ ਹਾਂ, ਮੈਂ ਕਾਂਗਰਸ ਪਾਰਟੀ ਦੀ ਸਰਕਾਰ ਮੁੜ ਵਾਪਸ ਲੈ ਕੇ ਆਉਣਾ ਚਾਹੁੰਦਾ। ਸਾਡੇ ਵਰਕਰਾਂ ਦੇ ਲਾਂਭੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਲਾਹੇ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਪੰਜਾਬ ਦੇ ਵਰਕਰਾਂ ਦੇ, ਜਿਨ੍ਹਾਂ ਨੇ ਮਰ ਕੇ ਸਰਕਾਰ ਬਣਾਈ ਸੀ, ਉਹਨਾਂ ਦੇ ਲਾਂਭੇ ਨਹੀਂ ਲਾਹੇ। ਕੈਪਟਨ ਦੇ ਰਾਜ 'ਚ ਸਾਨੂੰ ਲੱਗਿਆ ਕਿ ਸਾਡੀ ਸਰਕਾਰ ਹੈ ਨਹੀਂ ਹੈ। ਜੇ ਸਾਡੀ ਸਰਕਾਰ ਹੁੰਦੀ ਤਾਂ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੁੰਦੀ। ਇੱਕ ਪੱਕੇ बघेल साहब, ये कांग्रेस के वो लोग हैं, RajaWarring जैसे लीडर तो पार्टी छोड़ जाते हैं और कभी आ जाते हैं, ਲੇਕਿਨ ਪੱਕੇ ਕਾਂਗਰਸੀ ਜਿਹੜੇ ਆ ਬੈਠੇ, ਕਦੇ ਪਾਰਟੀ ਛੱਡ ਕੇ ਜਾਂਦੇ ਨਹੀਂ, ਪਾਰਟੀ ਦੇ ਨਾਲ ਖੜਦੇ ਨੇ।